ਪੁਲਿਸ ਦੀ ਕਾਰਵਾਈ ਤੋਂ ਨਾਖੁਸ਼ ਤੇਲ ਦੇ ਟੈਂਕਰਾਂ ਵੱਲੋਂ ਕੀਤੀ ਗਈ ਹੜਤਾਲ, ਤਿੰਨੇ ਡਿਪੂਆਂ ਦੀਆਂ ਗੱਡੀਆਂ ਕੀਤੀਆਂ ਬੰਦ ਅਤੇ ਕੀਤੀ ਨਾਅਰੇਬਾਜ਼ੀ। ਸੋਮਵਾਰ ਨੂੰ 1 ਵਜੇ ਦੇ ਲਗਭਗ ਜੱਸੀ ਚੌਂਕ ਵਿਖੇ ਤਿੰਨੇ ਡਿਪੂਆਂ ਦੀਆਂ ਤੇਲ ਵਾਲੇ ਟੈਂਕਰ ਬੰਦ ਕਰਕੇ, ਇਹਨਾਂ ਵੱਲੋਂ ਗੱਡੀਆਂ ਬੰਦ ਕਰਕੇ ਇੱਥੇ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਮਾਮਲਾ 20 ਤਰੀਕ ਨੂੰ ਇੱਕ ਡਰਾਈਵਰ ਦੀ ਮੌਤ ਦਾ। ਇਹਨਾਂ ਦਾ ਕਹਿਣਾ ਹੈ ਕਿ 20 ਤਰੀਕ ਨੂੰ ਜਿਹੜੇ ਡਰਾਈਵਰ ਦੀ ਮੌਤ ਹੋਈ ਹੈ, ਉਸ ਨੂੰ ਕਾਰ ਚਾਲਕ ਵੱਲੋਂ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ, ਕਿਉਂਕਿ ਉੱਥੇ ਇੱਕ ਸੜਕ ਹਾਦਸਾ ਹੋਇਆ ਸੀ, ਜਿੱਥੇ ਤੇਲ ਵਾਲਾ ਕੈਂਟਰ ਅਤੇ ਕਾਰ ਦਾ ਐਕਸੀਡੈਂਟ ਹੋਇਆ ਅਤੇ ਉਸ ਤੋਂ ਬਾਅਦ ਤੇਲ ਵਾਲੇ ਕੈਂਟਰ ਦੇ ਡਰਾਈਵਰ ਦੀ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ ਇਹਨਾਂ ਦਾ ਕਹਿਣਾ ਹੈ ਕਿ ਉਸ ਡਰਾਈਵਰ ਦੀ ਕਾਰ ਵਾਲਿਆਂ ਵੱਲੋਂ ਕੁੱਟ-ਕੁੱਟ ਕੇ ਉਸ ਨੂੰ ਮੌਤ ਦੇ ਘਾਟ ਆਪਣਾ ਉਤਾਰ ਦਿੱਤਾ। ਲੇਕਿਨ ਪੁਲਿਸ ਨੇ ਜੋ ਕਾਰਵਾਈ ਕੀਤੀ ਹੈ, ਉਸ ਤੋਂ ਇਹ ਨਾਖੁਸ਼ ਸਨ ਅਤੇ ਇਹਨਾਂ ਵੱਲੋਂ ਅੱਜ ਤਿੰਨੇ ਡਿਪੂਆਂ ਦੀਆਂ ਗੱਡੀਆਂ ਬੰਦ ਕਰ ਦਿੱਤੀਆਂ। ਇਹਨਾਂ ਦਾ ਕਹਿਣਾ ਕਿ ਓਨਾ ਚਿਰ ਸਾਡੇ ਵੱਲੋਂ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ, ਜਿੰਨਾ ਚਿਰ ਪੁਲਿਸ ਸਹੀ ਕਾਰਵਾਈ ਨਹੀਂ ਕਰਦੀ, ਅਤੇ ਇਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗੱਡੀ ਵੀ ਨਹੀਂ ਆਪਣਾ ਚਲਾਈ ਜਾਵੇਗੀ। ਅਗਰ ਇਹਨਾਂ ਵੱਲੋਂ ਗੱਡੀਆਂ 2 ਦਿਨ ਨਾ ਚਲਾਈਆਂ ਗਈਆਂ ਤਾਂ ਪੂਰੇ ਪੰਜਾਬ ਦੇ ਅੰਦਰ ਕੀ ਕਾਫੀ ਸਾਰੇ ਏਰੀਏ ਦੇ ਵਿੱਚ ਤੇਲ ਦੀ ਸਮੱਸਿਆ ਆ ਸਕਦੀ ਹੈ। ਇਸ ਨੂੰ ਲੈ ਕੇ ਜਦ ਸਾਡੇ ਵੱਲੋਂ ਵਰਧਮਾਨ ਚੌਂਕੀ ਦੇ ਇੰਚਾਰਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਕਾਰਵਾਈ ਸਾਡੇ ਵੱਲੋਂ ਕੀਤੀ ਗਈ ਉਹ ਸਹੀ ਕੀਤੀ ਗਈ ਹੈ, ਲੇਕਿਨ ਫਿਰ ਵੀ ਜੇ ਇਹਨਾਂ ਨੂੰ ਕੋਈ ਸ਼ੱਕ ਸ਼ੁਬਾ ਹੈ ਤਾਂ ਸਾਡੇ ਵੱਲੋਂ ਜੋ ਇੱਕ ਬੋਰਡ ਬਣਾ ਕੇ, ਡਾਕਟਰਾਂ ਦਾ ਬੋਰਡ ਬਣਾ ਕੇ, ਉਸ ਤੋਂ ਬਾਅਦ ਉਸ ਦਾ ਪੋਸਟਮਾਰਟਮ ਵੀ ਆਪਣਾ ਕਰਵਾਇਆ ਗਿਆ। ਉਸ ਦੇ ਵਿੱਚ ਜੋ ਵੀ ਕਾਰਵਾਈ ਹੋਵੇਗੀ, ਉਸ ਤਰ੍ਹਾਂ ਦੀ ਸਾਡੇ ਵੱਲੋਂ ਅਗਲੀ ਆਪਣਾ ਕਾਰਵਾਈ ਕੀਤੀ ਜਾਵੇਗੀ। ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਪੁਲਿਸ ਸਹੀ ਕਾਰਵਾਈ ਨਹੀਂ ਕਰਦੀ, ਓਨਾ ਚਿਰ ਸਾਡੇ ਵੱਲੋਂ ਕੋਈ ਵੀ ਗੱਡੀ ਨਹੀਂ ਚਲਾਈ ਜਾਵੇਗੀ, ਨਾ ਹੀ ਇੱਥੋਂ ਆਪਣਾ ਤੇਲ ਭਰਿਆ ਜਾਵੇਗਾ ਅਤੇ ਨਾ ਹੀ ਉਸ ਵਿਅਕਤੀ ਦਾ ਸੰਸਕਾਰ ਕੀਤਾ ਜਾਵੇਗਾ।
ਟੈਂਕਰ ਯੂਨੀਅਨ ਜਿੰਦਾਬਾਦ! ਟੈਂਕਰ ਯੂਨੀਅਨ ਜਿੰਦਾਬਾਦ! ਟੈਂਕਰ ਯੂਨੀਅਨ ਜਿੰਦਾਬਾਦ! ਟੈਂਕਰ ਯੂਨੀਅਨ ਜਿੰਦਾਬਾਦ!
ਕੀ ਨਾਮ ਹੈ ਜੀ?
ਰੇਸ਼ਮ ਸਿੰਘ ਨਾਮ ਜੀ।
ਰੇਸ਼ਮ ਸਿੰਘ ਜੀ, ਕੀ ਪੂਰਾ ਮਾਮਲਾ ਹੈਗਾ ਤੁਹਾਡੇ ਨਾਲ?
ਇਹ ਬਾਈ ਜੀ, ਸਾਡੀ ਇੱਕ IOC ਦੀ ਡਿਪੂ ਦੀ ਗੱਡੀ ਸੀਗੀ, ਉਹ ਖਾਲੀ ਕਰਕੇ ਜਿਹੜਾ ਆ ਪੁਲ ਆ ਗਣਪਤੀ ਵਾਲਾ, ਇਹ ਪੁਲ ਤੇ ਕੋਈ ਕਾਰ ਆਈ ਪਿੱਛੋਂ, ਰੱਬ ਜਾਣੇ ਉਹ ਕਾਰ ਪਿੱਛੇ ਲੱਗੀ ਆ, ਉਹ ਗਾਂਹ ਲੱਗੀ ਆ, ਉਹ ਉਹਨਾਂ ਨੂੰ ਪਤਾ ਹੈਗਾ। ਠੀਕ ਹੈ, ਕਾਰ ਦੀਆਂ ਦੋਨੇ ਬਾਰੀਆਂ ਸਾਈਡ ਤੋਂ ਲੱਗੀਆਂ ਹੋਈਆਂ ਤੇ ਉਹਦਾ ਕਾਰ ਦਾ ਇਹ ਅੱਜ ਵੀ ਸਾਈਡ ਲੱਗੀ ਆ ਉਹਦੀ ਆਪਸ ਵਿੱਚ। ਉਹ ਬੰਦਾ ਸਾਡਾ ਉਹਨਾਂ ਨੇ ਲਾਹ ਕੇ ਉਹ ਨਾਲ ਕੁੱਟਮਾਰ ਕਰੀ ਆ। ਉਹ ਘੱਟੋ ਘੱਟ ਉੱਥੇ ਜੀ ਘੰਟਾ ਪਿਆ ਰਿਹਾ, ਕਿਸੇ ਨੇ ਚੱਕਿਆ ਨਹੀਂ ਉਹਨੂੰ, ਉਹਦੀ ਮੌਤ ਹੋ ਗਈ। ਅਸੀਂ ਬਣਦੀ ਕਾਰਵਾਈ ਪ੍ਰਸ਼ਾਸਨ ਤੋਂ ਮੰਗਦੇ ਆ ਵੀ ਉਹਨਾਂ ਦੇ ਪਰਚਾ, ਉਹ ਸ਼ਰੇਆਮ ਖੁੱਲੇ ਫਿਰਦੇ ਹੈਗੇ, ਉਹਨਾਂ ਦੇ ਪਰਚਾ 302 ਦਾ ਕਤਲ ਦਾ ਕੱਟ ਦੇ, ਅਸੀਂ ਆਪਦਾ ਗੱਡੀਆਂ ਭਰਨ ਨੂੰ ਤਿਆਰ ਆਂਗੇ।
ਅਸੀਂ ਜਿੰਨਾ ਚਿਰ ਉਹ ਮੰਨ ਕੇ ਪਰਚਾ ਨਹੀਂ ਕੱਟਿਆ ਜਾਂਦਾ, ਓਨਾ ਚਿਰ ਅਸੀਂ ਬੈਠੇ ਆ ਸ਼ਾਂਤਮਈ। ਪ੍ਰਸ਼ਾਸਨ ਦੇਖਦੇ ਆ ਵੀ ਕੀ ਕਰ ਰਿਹਾ ਅਗਲੀ ਕਾਰਵਾਈ।
ਤੇਲ ਲੈ ਕੇ ਜਾਓਗੇ ਕਿ ਨਹੀਂ ਲੈ ਕੇ ਜਾਓਗੇ?
ਨਹੀਂ, ਤੇਲ ਓਨਾ ਚਿਰ ਨਹੀਂ ਲੈ ਕੇ ਜਾਵਾਂਗੇ ਜੀ। ਓਨਾ ਚਿਰ ਤਿੰਨੇ ਡਿਪੂਆਂ ਦਾ ਕੋਈ ਬੈਠ ਕੇ
ਜਿੰਨਾ ਚਿਰ ਕੋਈ ਇਨਸਾਫ ਨਹੀਂ ਹੁੰਦਾ, ਓਨਾ ਚਿਰ ਕੋਈ
ਜਿੰਨਾ ਚਿਰ ਸਾਡੇ ਤਿੰਨੇ ਡਿਪੂਆਂ ਦੇ ਪ੍ਰਧਾਨ ਜੀ ਕਹੇ ਹੈਗੇ, ਉਹ ਆ ਜਾਣਗੇ, ਜਿਵੇਂ ਗੱਲਬਾਤ ਹੋਈ ਉਹ ਤੋਂ ਗਾਂਹ ਦੀ ਰਣਨੀਤੀ ਉਹ ਦੱਸਣਗੇ ਸਾਨੂੰ। ਪਰ ਓਨਾ ਚਿਰ ਹਜੇ ਤੱਕ ਸਾਨੂੰ ਫਿਲਹਾਲ ਪ੍ਰਧਾਨ ਜੀ ਨੇ ਵੀ ਆਖਿਆ ਵੀ ਕਿਸੇ ਨੇ ਕੋਈ ਗੱਡੀ ਨਹੀਂ ਭਰਨੀਗੀ ਜਿੰਨਾ ਚਿਰ ਉਹਨਾਂ ਦੀ ਅਰੈਸਟ ਨਹੀਂ ਪੈਂਦੀ ਜਾਂ 302 ਦਾ ਪਰਚਾ ਨਹੀਂ ਪੈਂਦਾ ਕਤਲ ਦਾ।
ਤਿੰਨੇ ਡਿਪੂਆਂ ਦੀਆਂ ਗੱਡੀਆਂ ਬੰਦ ਨੇ?
ਤਿੰਨੇ ਬੰਦ ਆ ਜੀ। ਔਰ ਇਹ ਆਉਣ ਵਾਲੇ ਸਮੇਂ 'ਚ ਜੇ ਨਾ ਸਾਡੀ ਕੋਈ ਗੱਲ ਹੋਈ, ਅਸੀਂ ਜਲੰਧਰ, ਸੰਗਰੂਰ ਵੀ ਪਹੁੰਚ ਕਰਾਂਗੇ, ਡਿਪੂ ਉੱਤੇ ਹੀ ਬੰਦ ਕਰਾਵਾਂਗੇ, ਕਿਉਂਕਿ ਸਰਕਾਰਾਂ ਸਾਡੇ ਤੇ ਕਾਨੂੰਨ ਥੋਪੀ ਜਾਂਦੀਆਂ। ਫਰਜ਼ ਕਰੋ ਪਿੱਛੇ ਦੇ ਕਾਨੂੰਨ ਆਏ, ਤੁਹਾਨੂੰ ਵੀ ਪਤਾ ਜੀ ਵੀ ਜੇ ਡਰਾਈਵਰ ਭੱਜੂਗਾ ਵੀ ਉਹਨੂੰ 10 ਸਾਲਾਂ ਦੀ ਸਜ਼ਾ, 7 ਲੱਖ ਰੁਪਇਆ ਜੁਰਮਾਨਾ। ਅੱਜ ਇੱਕ ਲੋਹਾ, ਇੱਕ ਗਲਤੀ ਕਿਸੇ ਦੀ ਵੀ ਅਸੀਂ ਨਹੀਂ ਕਹਿ ਸਕਦੇ ਵੀ ਸਾਡੇ ਬੰਦੇ ਦੀ ਸੀ ਜਾਂ ਉਹਨਾਂ ਦੀ ਸੀਗੀ, ਕਿਉਂਕਿ ਅਸੀਂ ਮੌਕੇ ਦੇ ਉੱਤੇ ਹੈ ਨਹੀਂ ਸੀਗੇ। ਪਰ ਇੱਕ ਲੋਹਾ ਹੀ ਸੀ ਨਾ, ਉਹ ਥੋੜਾ ਬਹੁਤਾ ਲੱਗਿਆ, ਉਹ ਸਿੱਧਾ ਵੀ ਹੋ ਜਾਊਗਾ, ਬਾਰੀ ਮਾੜੀ ਜਿਹੀ ਝਰੀਟ ਆਈ ਹੈਗੀ। ਉਹਨਾਂ ਨੇ ਕੁੱਟ ਕੁੱਟ ਸਾਡਾ ਬੰਦਾ ਹੀ ਮਾਰਤਾ। ਦੱਸੋ ਫਿਰ ਡਰਾਈਵਰ ਜਾਵੇ ਤੇ ਜਾਵੇ ਕਿੱਧਰ?
ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਹਜੇ ਸਾਨੂੰ ਤਾਂ ਪੁਲਿਸ ਤੋਂ ਕੋਈ ਹਜੇ ਤੱਕ ਇਹ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕਰੀ ਵੀ ਉਹਦਾ ਪੋਸਟਮਾਰਟਮ ਕੱਲ੍ਹ ਕਰਾਤਾ ਨਾ, ਸਾਨੂੰ ਤਾਂ ਉਹਦੇ ਤੇ ਵੀ ਵਿਸ਼ਵਾਸ ਨਹੀਂ। ਅਸੀਂ ਤਾਂ ਦੁਬਾਰਾ ਕਰਾਉਣਾ ਚਾਹੁੰਦੇ ਹਾਂ ਪੋਸਟਮਾਰਟਮ ਉਹਦਾ। ਲਾਸ਼ ਪਈ ਆ, ਠੀਕ ਆ, ਘਰੇ, ਤੇ ਹੋ ਸਕਦਾ ਓਨਾ ਚਿਰ ਜਿੰਨਾ ਚਿਰ ਉਹ ਤੇ ਬਣਦੀ ਕਾਰਵਾਈ ਨਹੀਂ ਕਰੀ ਤਾਂ ਅਸੀਂ ਚੌਂਕ 'ਚ ਲੈ ਕੇ ਆਵਾਂਗੇ।
ਸੰਸਕਾਰ ਕਰੋਗੇ ਨਹੀਂ ਕਰੋਗੇ?
ਨਹੀਂ, ਸੰਸਕਾਰ ਓਨਾ ਚਿਰ ਨਹੀਂ ਕਰਦੇ ਜੀ ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਇਹ ਦਿੰਦਾ ਨਹੀਂਗਾ ਵੀ ਇਨਸਾਫ, ਵੀ ਉਹਦਾ ਪਰਚਾ ਨਹੀਂ ਮੰਨਦਾ, ਕੱਟਦਾ ਜਾਂ ਉਹਨਾਂ ਦੀ ਗ੍ਰਿਫਤਾਰੀ ਨਹੀਂ, ਓਨਾ ਚਿਰ ਅਸੀਂ ਐਂ ਬੈਠੇ ਆਂਗੇ। ਹੁਣ ਸ਼ਾਂਤਮਈ ਆ, ਜੇ ਸਾਡੀ ਕੋਈ ਨਾ ਸੁਣਵਾਈ ਕਰੀ ਤਾਂ ਅਸੀਂ ਰੋਡ ਵੀ ਜਾਮ ਕਰ ਸਕਦੇ ਹਾਂ।
ਧੰਨ ਧੰਨ ਬਾਬਾ ਬਾਲਦਾਸ ਟੈਂਕਰ ਯੂਨੀਅਨ ਜੱਸੀ ਅੱਡਾ ਬਠਿੰਡਾ ਜੀ। ਸੋ ਮੈਂ ਬਿੱਟੂ ਪ੍ਰਧਾਨ, ਕਾਫੀ ਸਮੇਂ ਤੋਂ ਇੱਥੇ ਡਰਾਈਵਰ ਐਸੋਸੀਏਸ਼ਨ ਦਾ ਪ੍ਰਧਾਨ ਆ ਜੀ, ਤੇ ਹੁਣ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ।
ਅੱਜ ਕੀ ਮਾਮਲਾ ਹੈ?
ਅੱਜ ਮਾਮਲਾ ਹੈਗਾ ਜੀ, ਅੱਜ 3 ਦਿਨਾਂ ਦੀ ਗੱਲ ਹੋ ਗਈ ਹੈ ਵੀ ਸਾਡਾ ਇੱਕ ਡਰਾਈਵਰ ITI ਚੌਂਕ ਦੇ ਵਿੱਚ ਜਿਹੜਾ ਇੱਕ ਕਾਰ ਦੇ ਨਾਲ ਉਹਦਾ ਟੈਂਕਰ ਲੱਗਿਆ, ਥੋੜੀ ਜਿਹੀ ਗੱਡੀ ਲੱਗੀ ਤੇ ਉਹ ਕਾਰ ਦੇ ਵਿੱਚ ਜਿਹੜੇ ਵੀ ਸੀਗੇ ਉਹਦੇ ਵਿੱਚ, ਉਹਨਾਂ ਨੂੰ ਆਪਾਂ ਇਹੀ ਆਖਾਂਗੇ ਵੀ ਬਹੁਤ ਮਾੜੇ ਅਨਸਰ ਸੀ ਜਿਨ੍ਹਾਂ ਨੇ ਇੱਕ ਡਰਾਈਵਰ ਵੀਰ ਨੂੰ ਕੁੱਟ-ਕੁੱਟ ਕੇ ਮਾਰਤਾ। ਕਿਉਂਕਿ ਜਿਹੜਾ ਵੀ ਇਹ ਕੰਮ ਹੋਇਆ ਬਹੁਤ ਨਿੰਦਣਯੋਗ ਆ। ਸੋ ਅਸੀਂ ਜਿੰਨੇ ਵੀ ਪੂਰੇ ਪੰਜਾਬ ਦੇ ਡਿਪੂ ਆ, ਓਨਾ ਚਿਕਰ ਨਾ ਅਸੀਂ ਸਸਕਾਰ ਕਰਾਂਗੇ ਉਸ ਜਿਹੜਾ ਰੇਸ਼ਮ ਦੀ ਡੈਥ ਹੋਈ ਆ ਡਰਾਈਵਰ ਵੀਰ ਦੀ, ਤੇ ਨਾ ਹੀ ਜਿੰਨਾ ਚਿਕਰ ਸਾਨੂੰ ਇਨਸਾਫ ਮਿਲਦਾ, ਇਹ ਹੜਤਾਲ ਜਿਹੜੀ ਸਾਡੀ ਇਸੇ ਤਰ੍ਹਾਂ ਜਾਰੀ ਰਹੂਗੀ, ਲੰਬੇ ਸਮੇਂ ਤੱਕ ਹੋ ਸਕਦੀ, ਜਿੰਨਾ ਚਿਕਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਨਾ ਦਿਵਾਇਆ ਵੀ ਉਹਨਾਂ ਦੇ ਉੱਤੇ ਪਰਚਾ ਨਾ ਦਿੱਤਾ ਗਿਆ, ਜਿਹੜੇ ਬੰਦਿਆਂ ਨੇ ਸਾਡਾ ਬੰਦਾ ਮਾਰਿਆ ਉਹਨਾਂ ਦੇ ਉੱਤੇ ਪ੍ਰਸ਼ਾਸਨ ਪਰਚਾ ਦੇਵੇ ਤੇ ਅਸੀਂ ਉਸ ਤੋਂ ਬਾਅਦ ਗੱਡੀਆਂ ਦੀ ਜਿਹੜੀ ਭਰਾ ਭਰਾਈ ਚਾਲੂ ਕਰ ਦਾਂਗੇ।
ਕਿਹੜੀਆਂ ਕਿਹੜੀਆਂ ਸੇਵਾਵਾਂ ਇਹਦੇ ਨਾਲ ਆਪ ਹੀ ਆਪਣਾ ਪ੍ਰਭਾਵਿਤ ਹੋਣਗੀਆਂ ਜੇ ਗੱਲ ਕਰੀਏ?
ਕਿਵੇਂ ਜੀ?
ਸੇਵਾਵਾਂ ਕਿਹੜੀਆਂ ਕਿਹੜੀਆਂ ਪ੍ਰਭਾਵਿਤ ਹੋਣਗੀਆਂ ਇਹਦੇ ਨਾਲ?
ਇਹਦੇ ਨਾਲ ਜੀ ਸਾਰੇ ਤੇਲ ਦੇ ਨਾਲ ਸਾਰਾ ਸਿਸਟਮ ਹੀ ਜੁੜਿਆ ਹੋਇਆ ਜੀ। ਪੂਰਾ ਸਿਸਟਮ ਨੂੰ ਚਲਾਉਣ ਵਾਲੇ ਡਰਾਈਵਰਾਂ ਜੀ ਅਸੀਂ ਪੂਰੀ ਇੱਥੋਂ ਰਿਫਾਈਨਰੀ ਦੇ ਵਿੱਚੋਂ ਜਹਾਜ਼ਾਂ ਦਾ ਤੇਲ ਵੀ ਜਾਂਦਾ, ਡੀਜ਼ਲ ਪੈਟਰੋਲ ਸਾਰਾ ਹੀ ਜਾਂਦਾ ਜੀ ਸਾਡੇ ਕੋਲ, ਰੇਲਵੇ ਨੂੰ ਵੀ ਜਾਂਦਾ ਜੀ ਸਾਡਾ। ਓਨਾ ਚਿਰ ਅਸੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਬਿਲਕੁਲ ਵੀ ਟਸ ਤੋਂ ਮਸ ਨਹੀਂ ਹੋਵਾਂਗੇ।
ਜੀ ਸਰ। ਸਰ, ਉਹ ਕੀ ਪੂਰਾ ਮਾਮਲਾ ਕੀ ਹੈਗਾ ਜੋ ਕਿ ਪੁਲ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਸੀ ਤੇ ਡਰਾਈਵਰ ਦੀ ਡੈਥ ਹੋਈ ਹੈ?
ਮਿਤੀ 20/7 ਨੂੰ ਸਾਨੂੰ ਸ਼ਾਮ ਨੂੰ ਸੂਚਨਾ ਮਿਲੀ ਸੀ ਕਿ ਆਪਣੀ ਗਣਪਤੀ ਕੋਲੇ ਜਿਹੜਾ ਉੱਚਾ ਪੁਲ ਆ, ਉੱਥੇ ਕਾਰ ਦਾ ਤੇ ਤੇਲ ਵਾਲੀ ਟੈਂਕਰ ਦਾ ਐਕਸੀਡੈਂਟ ਹੋ ਗਿਆ, ਜਿਹਦੇ ਸੰਬੰਧ ਵਿੱਚ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪੁੱਜੇ ਸੀ। ਉੱਥੇ ਇੱਕ ਕਾਰ ਦੇ ਵਿੱਚ ਟਰੱਕ ਲੱਗਿਆ ਹੋਇਆ ਸੀਗਾ, ਤੇਲ ਵਾਲਾ ਕੈਂਟਰ, ਜੋ ਤੇਲ ਵਾਲਾ ਕੈਂਟਰ ਆਪਣੇ ਟ੍ਰੈਫਿਕ ਦੇ ਮੁਲਾਜ਼ਮਾਂ ਨੇ ਜਾ ਕੇ ਟ੍ਰੈਫਿਕ ਜਾਮ ਹੋਣ ਕਾਰਨ ਅੱਗੇ ਲਾਤਾ ਸੀਗਾ ਖੇਤੀਬਾੜੀ ਦਫ਼ਤਰ ਕੋਲੇ। ਤੇ ਉਹਦੇ ਵਿੱਚੋਂ ਲੋਕਾਂ ਦੇ ਦੱਸਣ ਮੁਤਾਬਕ ਉਹਦੇ ਰਾਹਗੀਰ ਬਹੁਤ ਇਕੱਠੇ ਹੋਏ ਸੀਗੇ, ਜਾਮ ਲੱਗਣੇ ਕਰਕੇ ਦੱਸਿਆ ਵੀ ਇੱਕ ਜਿਹੜਾ ਡਰਾਈਵਰ ਸੀਗਾ ਇਹਦਾ ਰੇਸ਼ਮ ਸਿੰਘ, ਉਹ ਬੇਹੋਸ਼ ਹੋਇਆ ਹੋਇਆ ਸੀਗਾ। ਉਹਨਾਂ ਨੇ ਕੱਢ ਕੇ ਇਹਨੂੰ ਫੁੱਟਪਾਥ ਤੇ ਪਾਇਆ। ਉਹ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਰਾਹਗੀਰਾਂ ਦੀ ਮਦਦ ਨਾਲ ਇਹਨੂੰ ਦਾਖਲ ਕਰਾਇਆ ਉੱਥੇ, ਜਿਹਦੀ ਰਾਤ ਨੂੰ 9, 9:30, 10 ਵਜੇ ਦੌਰਾਨ ਇਲਾਜ ਮੌਤ ਹੋ ਗਈ ਸੀ। ਜਿਹਦੇ ਸੰਬੰਧ ਵਿੱਚ ਅਸੀਂ ਉਹਦੇ ਲੜਕੇ ਜਗਜੀਤ ਸਿੰਘ ਦੇ, ਜਗਮੀਤ ਸਿੰਘ ਦੇ ਬਿਆਨ ਪਰ 174 ਦੀ ਕਾਰਵਾਈ ਕਰਕੇ ਇੱਕ ਡਾਕਟਰ ਦਾ ਬੋਰਡ ਬੋਰਡ ਬਣਾ ਕੇ ਸੀਐਮਓ ਵੱਲੋਂ ਮੌਤ ਦੇ ਕਾਰਨ ਦਾ ਪਤਾ ਕਰਨ ਲਈ ਉਹਦਾ ਬਣਾਇਆ, ਜਿਹਦੇ ਵਿੱਚ ਅਸੀਂ ਉਹ ਵਿਸਰਾ ਰਿਪੋਰਟ ਭੇਜੀ ਹੋਈ ਹੈ। ਵਿਸਰਾ ਰਿਪੋਰਟ ਆਉਣ ਤੇ ਜੈਸੀ ਸੂਰਤ ਹੋਵੇਗੀ ਅਸੀਂ ਕਾਰਵਾਈ ਕਰਨੀ ਹੈ।
ਤੇਲ ਦੀਆਂ ਟੈਂਕੀਆਂ ਵਾਲਿਆਂ ਵੱਲੋਂ ਹੜਤਾਲ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਸ ਵਿਅਕਤੀ ਨੂੰ ਕੁੱਟ ਕੇ ਮਾਰਿਆ ਗਿਆ ਹੈ ਤੇ ਉਹ ਕਹਿੰਦੇ ਵੀ ਅਸੀਂ ਓਨਾ ਦਿਨ ਹੜਤਾਲ ਨਹੀਂ ਖੋਲਾਂਗੇ ਤੇ ਨਾ ਹੀ ਉਸ ਨੂੰ ਸੰਸਕਾਰ ਕਰਾਂਗੇ।
ਨਹੀਂ। ਨਹੀਂ, ਸਾਨੂੰ ਕਿਸੇ ਨੇ ਨਹੀਂ ਦੱਸਿਆ ਵੀ ਕੁੱਟਮਾਰ ਦੀ, ਅਸੀਂ ਉੱਥੇ ਕਿਸੇ ਨੇ ਨਹੀਂ ਦੱਸਿਆ ਵੀ ਕੁੱਟਮਾਰ ਹੋਈ ਹੈ। ਅਸੀਂ ਵੀ ਆਪਣੇ ਲੈਵਲ ਤੇ ਪੜਤਾਲ ਕੀਤੀ ਹੈ, ਨਾ ਹੀ ਕੁੱਟਮਾਰ ਨਾਲ ਕੋਈ ਉਹਦੇ ਸਰੀਰ ਤੇ ਬਾਡੀ ਤੇ ਕੋਈ ਕੁੱਟਮਾਰ ਦੇ ਨਿਸ਼ਾਨ ਸੀਗੇ।
ਹੁਣ ਤੁਹਾਡੇ ਵੱਲੋਂ ਵੀ ਆਪਾਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਿਸ ਤਰ੍ਹਾਂ ਇਹ
ਸਾਡੇ ਵੱਲੋਂ 174, 191 BNSS ਦੀ ਕਾਰਵਾਈ ਕੀਤੀ ਗਈ ਹੈ ਨਵੇਂ ਕਾਨੂੰਨਾਂ ਮੁਤਾਬਕ। ਇਹਦੀ ਵਿਸਰਾ ਰਿਪੋਰਟ ਆਊਗੀ, ਵਿਸਰਾ ਰਿਪੋਰਟ ਤੇ ਜੋ ਵੀ ਸੂਰਤ ਹੋਵੇਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਹੈ।